ਸਤਿ ਸ੍ਰੀ ਅਕਾਲ ਜੀ, ਸਾਰੇ ਭੈਣ ਭਰਾਵਾਂ ਦਾ Meeta dairy farm ਤੇ ਸਵਾਗਤ ਹੈ ਜੀ। ਕਵਰ ਕਰਨ ਲੱਗੇ ਆ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਸੀਂ ਪਹੁੰਚੇ ਆ ਸੋਨੂ ਵੀਰ ਦੇ ਕੋਲ, ਸੋਨੂ ਅਜਨਾਲੇ ਵਾਲੇ ਦੇ ਕੋਲ, ਤੇ ਕਰਦੇ ਵੀਰ ਜੀ ਨਾਲ ਗੱਲਬਾਤ ਤੇ ਪੁੱਛਨੇ ਆ ਸਾਰੀ ਡਿਟੇਲ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਵੀਰ ਜੀ?
ਬਹੁਤ ਵਧੀਆ ਵੀਰ ਜੀ।
ਵਧੀਆ ਚਾਹੀਦਾ ਮੇਰਾ ਵੀਰ, ਹੋਰ ਠੀਕ ਠਾਕ ਆ?
ਬਹੁਤ ਵਧੀਆ, ਬਹੁਤ ਵਧੀਆ।
ਪਰਿਵਾਰ ਠੀਕ ਆ?
ਸਾਰੇ ਵਧੀਆ, ਮਹਾਰਾਜ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਮਹਾਰਾਜ ਦੀ।
ਹਾਂ।
ਤੇ ਦੋ ਪਸ਼ੂ ਅੱਜ?
ਦੋ ਜੀ।
ਠੀਕ ਹੈ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸੋ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਵੀਰ ਜੀ।
ਹਾਂਜੀ।
ਤੇ ਫੋਨ ਨੰਬਰ?
9816965751, 9876760020।
ਠੀਕ ਹੈ ਵੀਰ ਜੀ, ਠੀਕ ਹੈ। ਤੇ ਇੱਥੋਂ ਕਰ ਲਈਏ ਸ਼ੁਰੂ ਪਹਿਲਾਂ?
ਕਰ ਲਓ। ਤੁਹਾਡੇ ਸਾਹਮਣੇ ਲਾਇਆ ਮਾਲ ਆਇਆ ਸੀ।
ਨਹੀਂ, ਇਹ ਤਾਂ ਸਾਡੇ ਸਾਹਮਣੇ।
ਅਜੇ ਵੇਖੋ ਕਿਤੇ ਗੋਹਾ ਵੀ ਚਰਮਾ ਨਹੀਂ ਕੀਤਾ ਇਹ।
ਦੋਵੇਂ ਲੱਥੀਆਂ ਸਾਡੇ ਸਾਹਮਣੇ ਲੱਥੀਆਂ, ਜੋੜਾ ਹੀ ਲੱਥਿਆ। ਤੇ ਸੋਨੂ ਵੀਰ ਜੀ, ਕੀ ਡਿਟੇਲ ਇਹਦੀ?
ਵੇਖੋ ਵੀਰ ਜੀ, 12 ਕਿਲੋ ਦੁੱਧ ਹੋਊਗਾ।
ਅੱਛਾ।
ਆਪਾਂ 11, 11.5 ਕਿਲੋ ਦੀ ਗਰੰਟੀ ਦੇਵਾਂਗੇ।
ਠੀਕ ਹੈ ਵੀਰ ਜੀ।
ਉਹ ਬੱਚਾ ਜੀ ਸੂਈ ਨੂੰ ਅੱਜ 8-9 ਦਿਨ ਹੋ ਗਏ।
8-9 ਦੇ ਕੋਲ ਨਹੀਂ, ਵਿਖਾ ਦੇਣੇ ਬੱਚਾ। ਮਗਰ ਕੱਟਾ ਹੈ?
ਕੱਟਾ ਮਗਰ।
ਠੀਕ ਹੈ, ਵੇਖੋ ਵੀਰ ਜੀ।
ਲੀਟਰ ਮਾਰ ਕੇ 11 ਕਿਲੋ, ਮੇਰੇ ਘਰੋਂ ਕੋਈ ਤਿੰਨ ਡੰਗ ਮਿਣ ਕੇ ਖੜੇ।
ਜੈਡ ਬਲੈਕ ਆ ਝੋਟੀ ਤੇ ਪੂਰੇ ਵੱਡੇ।
ਅਜੇ ਨਵ੍ਹਾਈ ਨਵੂਈ ਨਹੀਂ ਅੱਜ, ਮੈਂ ਕਿਹਾ ਠੰਡ ਬੜੀ ਹੈ, ਆਈਆਂ ਜੀ।
ਇਹਦੇ ਚ ਪਸ਼ੂ ਲੱਥੇ ਹੀ ਆ।
ਹਾਂ, ਵੱਡੀ ਝੋਟੀ ਆ, ਹੁਣ ਝੋਟੀ ਸਮਝ
ਮੈਂ ਜੀ ਤੁਹਾਨੂੰ ਵਿਖਾਉਂਦੇ ਆ ਪੂਰੀ ਵੱਡੀ ਝੋਟੀ, ਕੋਈ ਵੀਰ ਨਿੱਕੀ ਨਾ ਸਮਝੇ। ਹਜੇ ਪਸ਼ੂ ਆਏ, ਉਸੇ ਹਿਸਾਬ ਨਾਲ ਅੰਦਾਜ਼ਾ ਕੋਈ ਵੀਰ ਲਾ ਲੇ।
ਆ ਜੀ ਬੱਚਾ ਤਾਜ਼ਾ।
ਵਿਖਾ ਦਿੰਦੇ ਵੀਰ ਜੀ, ਇੱਕ ਮਿੰਟ।
ਆ ਜੀ।
ਆਹ ਵੀਰ ਜੀ ਬੱਚਾ ਜੇ, ਮੰਨ ਲਓ ਕੋਈ 10 ਦਾ ਲਾ ਲੇ, ਕੋਈ 12 ਦਾ ਲਾ ਲੇ, ਹਨਾ ਵੀਰ ਜੀ? ਕੋਈ 15 ਦਾ ਵੀ ਲਾ ਲੇ ਵੀ, ਕੋਈ ਚੱਕਰ ਨਹੀਂ ਹੈਗਾ।
ਬਾਕੀ ਤਾਜ਼ਾ।
ਬਿਲਕੁਲ ਤਾਜ਼ੀ ਸੂਈ ਆ।
ਹਾਂ।
ਹਜੇ ਮੈਲੇ ਤੇ ਆਉਣੀ ਆ ਝੋਟੀ। ਤੇ ਥਣ
ਗਾੜ ਭਾਈ 2-2.5 ਕਿਲੋ ਗਾੜ ਹੀ ਗਾੜ ਹੁੰਦੀ।
ਥਣ ਭਾਂਡਾ ਵੀ ਬਹੁਤ ਆ ਝੋਟੀ ਦਾ। ਗਾੜ ਕਿੰਨੀ ਸੋਨੂ ਵੀਰ?
2 ਕਿਲੋ ਦਾ ਭਾਈ ਗਾੜ ਹੀ ਗਾੜ ਜੀ।
ਲਓ ਵੀਰ ਜੀ, 2 ਕਿਲੋ ਤੋਂ ਉੱਪਰ ਗਾੜ ਹੀ ਜੇ ਝੋਟੀ ਦੀ। ਝੋਟੀ ਨਸਲ ਦੀ ਆ, ਸਿਰਫ ਇਹ ਵੀ ਆਉਣ ਕਰਕੇ ਥੋੜੀ ਕੱਦ ਪੂਰੀ ਵੱਡੀ ਝੋਟੀ ਆ।
ਕੱਦ ਵੇਖ ਲਓ ਕਿੱਡਾ ਏ। ਆਮ ਨਾ ਸਭ ਸਮਝੇ, ਵੇਖ ਲਓ।
ਮੰਨ ਲਓ ਵੀਡੀਓ ਨਾਲੋਂ ਵੱਧ ਜਾਪੂ, ਕੋਈ ਵੀਰ ਇੱਥੇ ਆਣ ਕੇ ਵੇਖੂਗਾ।
ਬਾਕੀ ਥੱਲੋਂ ਵੇਖੋ ਚੱਡਾ ਚੁੱਡਾ।
ਥੱਲਿਓਂ ਤੇ ਵੀਰ ਜੀ ਬਹੁਤ ਹੀ ਜ਼ਿਆਦਾ ਸਾਫ ਹੈ, ਗਿੜ ਗਿੜ ਤੇ ਥਣ ਲੱਗਾ ਝੋਟੀ ਨੂੰ।
ਚੁਆ ਕੇ ਤੇ ਭਾਈ ਮੋਟੀ ਧਾਰ ਮੁੱਲ ਦੀ।
ਅੱਛਾ, ਤੇ ਸੋਨੂ ਵੀਰ ਜੀ।
ਹਾਂਜੀ।
ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਮੈਂ ਕਹਿੰਦਾ 85,000।
85?
ਹਾਂ।
ਅੱਛਾ।
ਹਾਂਜੀ।
ਤੇ ਲੋਹੜੀ ਆਫਰ?
ਪੂਰੇ 80 ਦੇ ਦਈਏ।
ਕਰ ਦਈਏ ਜਾਇਜ਼।
ਕਰ ਦੋ ਤੁਸੀਂ ਮੰਨਦਾ।
ਸੋਨੂ ਵੀਰ, ਤੇਰੇ ਮੁੱਲ ਜਾਇਜ਼ ਹੁੰਦੀ ਪਰ।
ਦੱਸ ਦਿਓ ਤੁਸੀਂ, ਦੱਸ ਦਿਓ।
ਇਹ ਦੋ ਹਾਂਜੀ।
ਭਾਈ ਮੇਰੇ ਘਰੋਂ ਕੋਈ ਦੋ ਡੰਗ 11 ਕਿਲੋ ਦੁੱਧ ਕੰਡੇ ਚਾੜ੍ਹ ਕੇ ਮੇਰੇ ਘਰੋਂ।
ਮਾਣ ਆ ਤੁਹਾਨੂੰ ਮੰਨ ਲਓ।
ਹਾਂ।
ਜੇ ਆਨਲਾਈਨ ਆਪਾਂ ਭੇਜਾਂਗੇ, ਕੋਈ ਨਹੀਂ
ਆਨਲਾਈਨ ਵੀ 11 ਕਿਲੋ ਦੀ ਗਰੰਟੀ ਹੋਊ, 10.5 ਦੀ ਹੋਊਗੀ ਆਨਲਾਈਨ।
ਠੀਕ ਹੈ ਵੀਰ ਜੀ, ਠੀਕ ਹੈ। ਤੇ ਕਿੰਨਾ ਮੰਨ ਲਓ 78 ਦੀ ਦੇ ਦਈਏ?
ਭਾਜੀ। ਹਾਂਜੀ। ਪੂਰੇ 77,000 ਦੀ ਹਾਂ ਨਾ ਦੇਵਾਂਗੇ।
ਲਓ ਵੀਰ ਜੀ, ਕਲਿੱਪ ਸਿੰਗ ਲੱਗਾ ਝੋਟੀ ਨੂੰ, ਨਿੱਕੀ ਸਿੰਗੀ, ਦੂਜਾ ਸੂਆ ਜੇ ਤੇ ਪੂਰੀ ਸਾਫ ਸੁਥਰੀ। ਇੱਧਰ ਵੇਖੋ, ਤੂੜੀ ਖਾਈ ਜਾਂਦੀ ਆ।
ਹਾਂ,
ਕਰਮਾਂ ਵਾਲੀ। ਅਜੇ ਆਏ ਹੀ ਆ ਪਸ਼ੂ ਸਾਡੇ ਸਾਹਮਣੇ ਲੱਥੇ, ਗੱਡੀ ਵੀ ਉਹ ਬਾਹਰ ਲੱਗੀ ਆ।
ਹਾਂ, ਆ ਗਾੜੀ ਮਾਰੋ ਕੈਮਰਾ, ਵੇਖੋ।
ਲਓ ਵੀਰ ਜੀ, ਅਗਲੇ ਪਾਸੇ ਤੁਹਾਨੂੰ ਬਹੁਤ ਹੀ ਸਾਫ ਸੁਥਰੀ ਝੋਟੀ ਆ ਤੇ ਦੁੱਧ ਵਾਲੀਆਂ ਪੈਪਾਂ ਹੀ ਲੱਗੀਆਂ ਹਿਸਾਬ ਨਾਲ।
ਹਾਂ।
ਤੇ ਸੋਨੂ ਵੀਰੇ, ਫਿਰ ਲਾਸਟ ਕਿੰਨੇ ਦੀ?
ਲਾਸਟ ਭਾਜੀ ਹਾਂ ਨਾ ਜਿਹੜੀ ਦੇਣੀ ਨਾ, 76,500 ਦੀ ਹਾਂ ਨਾ ਦੇਣੀ ਆਪਾਂ।
ਸਾਠ ਨਹੀਂ ਪਾਉਣੀ ਆਪਾਂ।
ਹਾਂ।
ਸਾੜ ਨਹੀਂ ਪਾਉਣੀ।
ਪਰ ਮੇਰੇ ਕੋਲੋਂ ਵੀਰ ਜੀ, ਦੋ ਡੰਗ ਚੋਵੇ, ਕੋਈ ਤਿੰਨ ਡੰਗ ਚੋਵੇ, ਆਨਲਾਈਨ ਜਾਊ, ਕਿਸੇ ਘਰ ਦੀ ਪੂਰ ਛੱਟਾ ਥਣ ਘਾਟ ਵੱਧ ਹੋਵੇ, ਉਹਦੀ ਫੁੱਲ ਗਰੰਟੀ ਆ।
ਮੈਂ ਕਿਹਾ ਸਾੜ ਨਹੀਂ ਪਾਉਣੀ ਆਪਾਂ।
11 ਕਿਲੋ ਦੀ ਗਰੰਟੀ ਆ। ਫਿਰ ਦੱਸ ਦਿਓ ਤੁਸੀਂ।
76 ਦੀ ਦੇ ਦਈਏ।
ਦੇ ਦਾਂਗੇ ਵੀਰ ਜੀ।
ਲਓ ਵੀਰ ਜੀ।
ਪਰ ਕੋਈ 11 ਕਿਲੋ ਵਾਲੀ ਝੋਟੀ 76 ਦੀ ਮਿਲਣੀ ਪਰ ਸਿਰਫ ਕੋਈ ਨਵ੍ਹਾਈ ਧੁਆਈ ਜੇ, ਮਾੜਾ ਮਾੜਾ ਤੇਲ ਸ਼ੇਲ ਲਾ ਦੇ ਮੈਨੂੰ, ਫਿਰ ਦੱਸ ਦੇਣਾ ਮੈਂ।
ਨਹੀਂ ਵੀਰ, ਬਾਹਰੋਂ ਨਹੀਂ ਇਹ। ਇਹ ਇੱਕੋ ਹੀ ਅੱਡਾ ਏ।
ਹਾਂ।
ਕਿੱਥੇ ਭਲਾ ਉਹ?
ਆਹ ਸੋਨੂ ਅਜਨਾਲੇ ਵਾਲੇ।
ਸੋਨੂ ਅਜਨਾਲੇ ਵਾਲੇ ਕੋਲ। ਹਾਂਜੀ। ਲਓ ਵੀਰ ਜੀ, ਇੱਕ ਹੋਰ ਝੋਟੀ ਆ ਗਈ, ਪੂਰੀ ਵੱਡੀ ਝੋਟੀ ਆ।
ਇਹਦੀ ਬੂਛੀ ਬਣਾਈ ਜੀ।
ਇਹ ਬੂਛੀ ਤੇ ਆ?
ਇਹਨੂੰ ਕੋਈ 15 ਲਾ ਲੇ, ਕੋਈ 20 ਲਾ ਲੇ, ਕੋਈ ਮਹੀਨਾ ਲਾ ਲੇ।
ਲਓ ਵੀਰ ਜੀ, ਆ ਬੂਛੀ ਤੇ ਨਿੱਕਾ ਸਿੰਗ ਆ ਝੋਟੀ ਦਾ, ਪਲੀ ਜੁੜੀ ਬਹੁਤ ਹੀ ਜ਼ਿਆਦੀ ਆ, ਕੱਲੀ ਗੱਡੀ।
ਸਿੱਧੀ ਗੱਲ ਤੇ ਚੰਗੀ ਹੁੰਦੀ ਆ।
ਸੋਨੂ ਵੀਰ ਖੋਲ।
ਵੇਖ।
ਵੇਖੋ ਥਣਾਂ ਦਾ ਸਾਈਜ਼ ਤੇ ਗੈਪ, ਪੂਰੀ ਵੱਡੀ ਝੋਟੀ, ਕੋਈ ਵੀਰ ਨਿੱਕੀ ਨਾ ਸਮਝੇ ਇਹ ਵੀ।
ਪੂਰੀ ਪਲੀ ਜੇ।
ਪੂਰੀ ਪੂਰੀ ਆ। ਵੇਖੋ ਕਲਿੱਪ ਸਿੰਗ ਲੱਗਾ ਇਹਨੂੰ ਵੀ।
ਥਣ ਵੇਖੋ ਕੁੜੀ ਇਹਨੂੰ।
ਥਣਾਂ ਦਾ ਸਾਈਜ਼ ਤੇ ਗੈਪ ਵੇਖੋ, ਪੂਰੀ ਵੱਡੀ ਝੋਟੀ ਆ ਤੇ ਕੱਲੀ ਗੱਡੀ 'ਚ ਆਉਣ ਵਾਲੀ ਝੋਟੀ ਆ। ਸੋਨੂ ਵੀਰੇ, ਫਿਰ ਬੂਛੀ ਤੇ ਮਿਲਦੀ ਆ?
ਬੂਛੀ ਤੇ ਮਿਲਦੀ, ਬੂਛੀ ਤੇ ਚੋ ਲੋ, ਭਾਵੇਂ ਉਦਾਂ ਥਾਪੀ ਮਾਰ ਕੇ ਚੋ ਲੋ, ਸੀਲ ਬੜੀ ਆ।
ਅੱਛਾ, ਸੀਲ ਬਹੁਤ ਆ।
ਹਾਂ। ਥਣ ਵੇਖੋ।
ਅਗਲੇ ਪਾਸੇ ਵੀ ਥਣਾਂ ਦਾ ਸਾਈਜ਼ ਤੇ ਗੈਪ ਤੁਹਾਨੂੰ ਵਿਖਾ ਦਿੰਦੇ ਆ।
ਲੋ ਪੁੱਤ, ਲੋ।
ਸੋਨੂ ਵੀਰੇ, ਇਹ ਸੂਈ ਵੱਧ ਤੋਂ ਵੱਧ ਕਿੰਨੇ ਚਿਰ ਦੀ ਹੋਊ ਕਹਿੰਦੇ? ਆਹ ਵੇਖੋ ਵੀਰ ਜੀ, ਥੋੜੀ ਡਰਦੀ ਆ ਆਉਣ ਕਰਕੇ।
ਧਾਰ ਤੇ।
ਲਓ ਵੀਰ ਜੀ, ਧਾਰ ਤੇ ਜੇ।
ਆਹੋ।
ਸੋਨੂ ਵੀਰ, ਕਿੱਥੋਂ ਇਦਾਂ ਦੇ
ਇਹ ਦੇਖੋ ਸਹੀ।
ਸੋਨੂ ਵੀਰ।
ਹਾਂਜੀ।
ਕਿੱਥੋਂ ਇਦਾਂ ਦੇ ਪਸ਼ੂ ਲਈ ਆਉਂਦਾ?
ਆਹ ਵੇਖੋ, ਇਹ ਦੇਖੋ। ਹਾਂ। ਨਹੀਂ ਤੇ ਡੰਗਰ ਆਉਂਦੇ ਲੱਤਾਂ ਮਾਰਾਂ ਵੇਖੋ।
ਮੈਂ ਤੈਨੂੰ ਤੇ ਪੁੱਛਣਾ, ਕਿੱਥੋਂ ਇਦਾਂ ਦੇ ਪਸ਼ੂ ਲਈ ਆਉਂਦਾ ਏ?
ਮਹਾਰਾਜ ਬਾਬਾ ਸ਼ਹੀਦਾਂ ਦੇਣ ਵਾਲਾ ਇਹ।
ਇਹ ਦੇਣ ਵਾਲਾ ਮਹਾਰਾਜ ਹੀ ਆ, ਇਹ ਗੱਲ ਹੈਗੀ ਜੀ। ਤੇ ਵੀਰ ਸੋਨੂ, ਕਿੰਨਾ ਦੁੱਧ ਸੀ ਇਹਦੇ ਥੱਲੇ?
ਦੁੱਧ ਵੀਰ ਜੀ ਹੋਊਗਾ ਇਹਦੇ ਕੋਲ 9 ਕਿਲੋ, ਪਰ ਆਪਾਂ 8 ਕਿਲੋ ਕਰਕੇ ਦਵਾਂਗੇ।
ਲਓ ਵੀਰ ਜੀ, 9 ਕਿਲੋ ਦੁੱਧ, ਸੋਨੂ ਵੀਰ ਕਹਿੰਦਾ 8 ਕਿਲੋ ਕਰਕੇ ਦਵਾਂਗੇ ਆਪਾਂ।
ਹਾਂ, ਆਪਾਂ 8 ਕਿਲੋ ਕਰਕੇ ਦਵਾਂਗੇ। ਆਪਾਂ ਤਾਂ ਠੰਡ ਠੁੰਡ ਚ ਆਈ ਆ, ਮੁੜ ਕੇ ਬੰਦਾ ਚੰਗਾ ਲੱਗਦਾ ਫਿਰ। ਵੇਖੋ ਮਗਰ, ਮਗਰੋਂ ਕੈਮਰਾ।
ਦੇਖੋ ਅਗਲੇ ਪਾਸੇ ਥਣਾਂ ਦਾ ਸਾਈਜ਼ ਵਿਖਾ ਦਿੰਦੇ ਤੁਹਾਨੂੰ।
ਮੇਰੇ ਘਰ ਵੀਰ ਜੀ ਕੋਈ ਓਪਰੇ ਥਾਂ ਜਾ ਕੇ ਪਾਤ ਬਾਅਦ ਫਰਕ ਪੈਂਦਾ।
ਨਹੀਂ ਵੀਰ ਜੀ, ਉਹ ਪੈ ਸਕਦਾ ਜੀ।
ਹਾਂ।
ਹਾਂਜੀ। ਤੇ ਸੋਨੂ ਵੀਰ ਜੀ, ਇਹਦਾ ਮੁੱਲ?
ਇਹਦਾ ਮੁੱਲ ਹਾਂ ਨਾ ਜੀ, ਇਹਦਾ ਮੁੱਲ ਤੇ ਮੈਂ 70 ਕਰਦਾ ਜੀ।
ਅੱਛਾ, ਦੇਣੀ ਕਿੰਨੇ ਦੀ?
ਪੂਰੇ ਦੇ ਦਈਏ 66 ਦੀ।
66 ਦੀ?
ਹਾਂ।
ਥੋੜਾ ਜਿਹਾ ਕਰ ਦਈਏ।
ਤੁਸੀਂ ਦੱਸ ਦਿਓ। ਪੂਰੇ ਭਾਈ 65,000 ਦੀ ਹਾਂ।
65,000 ਦੀ, ਹਾਂ, ਬਿਲਕੁਲ ਸਹੀ ਗੱਲ।
ਬਿਲਕੁਲ ਹਾਂ ਨਾ 65,000 ਦੀ।
65,000 ਦੀ ਤਾਜੀ ਸੂਈ।
ਇੱਕ ਵੀ ਮੀਤੇ ਦਾ ਮਾਨ 1000 ਹੋਰ, 64,000 ਦੀ।
64,000 ਦੀ ਆਫਰ ਲਾ।
ਫੰਡਰ ਭਾਈ, 55,000 ਦੀ ਫੰਡਰ ਆ।
ਨਹੀਂ ਹੈਗੀ ਵੀ
ਸਾਰਾ ਵੱਡੀ ਸੂਆ ਚੋ ਕੇ 55, 56,000 ਦੀ ਫੰਡਰ।
ਪੂਰੀ ਵੱਡੀ ਝੋਟੀ ਆ, ਕੋਈ ਛੋਟੀ ਨਾ ਸਮਝੇ ਮੇਰਾ ਵੀਰ। ਦੋਵੇਂ ਮੰਨ ਲਓ ਵੱਡੀਆਂ ਝੋਟੀਆਂ।
ਦੋਵੇਂ ਵੱਡੀਆਂ, ਉਹ ਉਹ ਵੇਲਾ ਆਈ ਤੂੜੀ ਖਾਈ ਜਾਣੀ।
ਆਹ ਉਹਦੇ ਨਾਲੋਂ ਵੀ ਵੱਡੀ ਆ। ਤੂੜੀ ਖਾਈ ਜਾਂਦੀ, ਬਿਲਕੁਲ ਸਹੀ ਲਓ ਵੀਰ ਜੀ, 11 ਕਿਲੋ ਕੰਡੇ ਵਾਲਾ ਹੀ ਦੁੱਧ ਜੇ।
ਗੱਲ। ਕੋਈ 11 ਕਿਲੋ ਦੁੱਧ ਕੰਡੇ ਵਾਲਾ ਨਾ।
ਹਾਂ। ਇਹਦੇ ਕੋਲ ਵੀ।
ਬਸ ਠੰਡ ਚ ਆਈਆਂ ਨੇ।
ਮੇਲ ਕਾਫ ਜੀ। ਤੇ ਮੇਰਾ ਵੀਰ ਪਸ਼ੂ ਦੋਵੇਂ ਹੀ ਇੱਕ ਤੋਂ ਇੱਕ ਵੱਧ ਆ ਵੀਰ ਦੇ ਕੋਲ।
ਬੜੀ ਵੱਡੀ ਝੋਟੀ ਇਹਦੇ।
ਤੇ ਸੋਨੂ ਵੀਰ ਜੀ, ਕੋਈ ਕਹਿਣਾ ਚਾਹੁੰਦੇ ਜੇ?
ਬਸ ਮੇਰਾ ਵੀਰ ਚੋ ਚਵਾ ਕੇ ਆਪਣੀਆਂ ਪਾਸ ਕਰਕੇ ਖੜਨ ਇੱਥੋਂ।
ਬਿਲਕੁਲ ਵੀਰ।
ਆਨਲਾਈਨ ਵੀ ਜਾਣਗੇ, ਥਣਾਂ ਦੀ ਗਰੰਟੀ ਹੋਊ ਤਾਂ ਵੀ।
ਹਾਂ, ਬਿਲਕੁਲ।
ਹੋਰ ਛੱਟਾ ਕੋਈ ਬਾਹਰ ਘਾਟ ਸਭ ਗਰੰਟੀ ਹੋਊ।
ਬਿਲਕੁਲ, ਬਿਲਕੁਲ ਵੀਰ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਪੂਰਾ ਵੇਖਣ ਵਾਸਤੇ।